ਜਿਹੜੇ ਪਰਿਵਾਰਾਂ ਦੇ ਬੱਚੇ ਹਰਿਆਣੇ ਦੇ ਅੰਦਰ ਸੀਗੇ ਜੇਲ੍ਹਾਂ 'ਚ, ਉਹ ਪਰਿਵਾਰਾਂ ਨੂੰ ਤੁਹਾਡੇ ਸਾਹਮਣੇ ਰੱਖਿਆ। ਉਹਦਾ ਮਕਸਦ ਸੀਗਾ ਵੀ ਪਰਿਵਾਰ ਇਕੱਠੇ ਨੇ, ਜੋ ਮੋਰਚਾ ਫੈਸਲਾ ਕਰੂ, ਉਹਨਾਂ ਨੇ ਕਿਹਾ ਉਹ ਮੋਰਚੇ ਦੇ ਨਾਲ ਨੇ। ਸਰਕਾਰ ਸਾਜ਼ਿਸ਼ਾਂ ਰਚਦੀ ਆ, ਤੋੜਨ ਦਾ ਯਤਨ ਕਰਦੀ ਆ, ਨਿਰਾਸ਼ ਕਰਨ ਦਾ ਯਤਨ ਕਰਦੀ ਆ। ਉਹਨਾਂ ਦੇ ਪਰਿਵਾਰਾਂ ਨਾਲ ਕੀ ਜ਼ੁਲਮ ਕੀਤਾ ਹਰਿਆਣਾ ਸਰਕਾਰ ਨੇ, ਉਹਨਾਂ ਨੇ ਬੋਲ ਕੇ ਵੱਧ ਤਰੀਕੇ ਨਾਲ ਬਖਾਨ ਕਰਤਾ ਵੀ ਇਹ ਸਾਡੇ ਨਾਲ ਜੋ ਕੁਝ ਜ਼ਬਰ ਹੋਇਆ ਹੈਗਾ। ਤਾਂ ਸਰਕਾਰ ਤੋਂ ਇਲਾਵਾ ਵਿਰੋਧੀ ਧਿਰਾਂ ਨੂੰ ਵੀ ਸਵਾਲ ਕਰਨੇ, ਆਮ ਆਦਮੀ ਪਾਰਟੀ ਨੂੰ ਵੀ ਸਵਾਲ ਹੋਣੇ ਚਾਹੀਦੇ, ਕੋਈ ਦੋ ਰਾਏ ਨਹੀਂ ਹੈਗੀ। ਵਿਰੋਧੀ ਧਿਰਾਂ ਨੂੰ ਸਾਡੇ ਸਵਾਲ ਹੋਰ ਹੋਣਗੇ ਨਾ, ਠੀਕ ਹੈ। ਸੰਕੇਤ ਦੇ ਵੀ ਤੁਸੀਂ ਜੇ ਤੁਹਾਡੀ ਸੱਤਾ ਹੁੰਦੀ ਹੈ ਤੇ ਤੁਸੀਂ ਸਾਨੂੰ ਲਖੀਮਪੁਰ ਖੀਰੀ ਦਾ ਇਨਸਾਫ ਕਿਵੇਂ ਦਿਓਗੇ? ਤੁਸੀਂ ਸ਼ਹੀਦ ਸ਼ੁਭਕਰਨ ਦੀ ਸ਼ਹੀਦੀ ਦਾ ਇਨਸਾਫ ਕਿਵੇਂ ਦਿਓਗੇ? ਤੁਸੀਂ MSP legal guarantee ਕਾਨੂੰਨ ਕਿਵੇਂ ਬਣਾ ਕੇ ਦਿਓਗੇ? ਤੁਸੀਂ WTO ਤੇ ਭਾਰਤ ਨੂੰ ਕਿਵੇਂ? ਜਿਹੜੇ ਸਵਾਲ ਹੈ ਇਹਨਾਂ ਦੇ ਹੋਰ ਢੰਗ ਨਾਲ ਹੋ ਜਾਣਗੇ, ਪਰ ਸਵਾਲ ਤਾਂ ਸਾਰਿਆਂ ਨੂੰ ਹੋਣੇ ਚਾਹੀਦੇ। ਅਸੀਂ ਐਲਾਨ ਕੀਤਾ। ਅਯੁੱਧਿਆ ਵਿੱਚ ਰਾਮ ਮੰਦਿਰ ਬਣੇ, ਸਾਨੂੰ ਕੋਈ ਇਤਰਾਜ਼ ਨਹੀਂ ਬਣਨਾ ਚਾਹੀਦਾ। ਉਹ ਇਸ ਮੁੱਦੇ ਨੂੰ ਲੈ ਕੇ ਦੇਸ਼ ਦੀ ਇਲੈਕਸ਼ਨ ਲੜਨਾ ਚਾਹੁੰਦੇ ਸੀ, ਉਹਨੂੰ ਉਹ ਛੱਡਣਾ ਪੈ ਗਿਆ।
ਤਾਂ ਮੰਗਲ ਸੂਤਰ ਤੇ ਵੀ ਲੜਨਾ ਚਾਹੁੰਦੇ ਸੀ।
ਦੇਖੀਏ, ਦੂਜਾ ਫਿਰ ਉਹ ਵਿਕਸਿਤ ਭਾਰਤ ਲੈ ਕੇ ਆਏ, ਚੰਗੀ ਗੱਲ ਸੀ, ਵਿਕਾਸ ਦਾ ਮੁੱਦਾ, ਉਹ ਵੀ ਫਿਰ ਚੱਲਿਆ ਨਹੀਂ। ਫਿਰ ਉਹ ਨਾਨ ਵੈਜ ਤੇ ਵੈਜ ਲੈ ਆਏ, ਉਹ ਵੀ ਫਿੱਟ ਨਾ ਬੈਠਾ। ਫਿਰ ਉਹ ਮੰਗਲ ਸੂਤਰ ਤੇ ਹਿੰਦੂ ਮੁਸਲਮਾਨਾਂ ਤੇ ਆ ਗਏ। ਮਤਲਬ ਉਹਨਾਂ ਦੇ ਅੰਦਰ ਦੀ ਹਾਲਤ ਕਿਵੇਂ ਮਾੜੀ ਹੈ, ਤੇ ਕਹਿੰਦੇ ਵੀ ਸਾਡਾ ਅਸਰ ਤਾਂ ਬਹੁਤ ਆ। ਦੇਸ਼ ਦੇ ਹਾਕਮਾਂ ਦੀ ਇਹ ਬਦਨੀਤੀ ਆ। ਪਿਛਲੇ 75 ਸਾਲਾਂ 'ਚੋਂ ਲੋਕਾਂ ਨੂੰ ਕਹਿ ਲਓ ਵੀ ਐਜੂਕੇਟ ਹੀ ਨਹੀਂ ਕਰ ਸਕੇ। ਜਿਹੜੀ ਵਿੱਦਿਆ ਦਾ ਖੇਤਰ ਸੀ ਉਹ ਖਤਮ ਕੀਤਾ ਗਿਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. ਅੱਜ ਫੇਰ ਅਸੀਂ ਆਏ ਹਾਂ Sarwan Singh Pandher ਹੁਣਾਂ ਕੋਲ। ਕਿਸਾਨ ਆਗੂ ਨੇ, ਬਹੁਤ ਹੀ ਵੋਕਲ ਨੇ, ਵੀਡੀਓਜ਼ ਲਗਾਤਾਰ ਆਪਣੀਆਂ ਜਾਰੀ ਕਰ ਰਹੇ ਨੇ। ਕਿਸਾਨ ਸੰਘਰਸ਼ ਦੇ ਵਿੱਚ ਉਹਨਾਂ ਨੇ ਆਪਣਾ ਸੰਘਰਸ਼ ਪੂਰੀ ਤਰੀਕੇ ਦੇ ਨਾਲ ਵਿੱਢਿਆ ਹੋਇਆ ਹੈ ਔਰ ਜਥੇ ਲਗਾਤਾਰ ਜਿਹੜੇ ਨੇ ਉਹਨਾਂ ਨੂੰ ਵੀ ਮੋਬਿਲਾਈਜ਼ ਕਰਨ ਦੇ ਵਿੱਚ ਰੁੱਝੇ ਹੋਏ ਨੇ। ਗੱਲਬਾਤ ਕਰਦੇ ਹਾਂ ਜੀ, ਤੁਸੀਂ ਤਾਂ ਜਥੇ ਭੇਜ ਰਹੇ ਸੀਗੇ, ਕਦੀ ਬੀਬੀਆਂ ਦੇ, ਕਦੀ ਕੋਈ ਕੋਈ ਜਥੇ, ਅੱਜ ਤੋਂ ਤੁਹਾਡੇ ਵੀਡੀਓਜ਼ ਦੇਖਦੇ ਰਹਿੰਦੇ ਹਾਂ। ਅੱਜ ਤੁਸੀਂ ਇੱਥੇ ਕਿਸ ਪਰਪਸ ਲਈ ਆਏ ਹੋ?
ਆਹ ਦੇਖੋ, ਅੱਜ ਤਾਂ ਪੀਸੀ ਸੀਗੀ ਦੋਵਾਂ ਫੋਰਮਾਂ ਦੀ। ਜਿਹੜੇ ਪਰਿਵਾਰਾਂ ਦੇ ਬੱਚੇ ਹਰਿਆਣੇ ਦੇ ਅੰਦਰ ਸੀਗੇ ਜੇਲ੍ਹਾਂ 'ਚ, ਉਹ ਪਰਿਵਾਰਾਂ ਨੂੰ ਤੁਹਾਡੇ ਸਾਹਮਣੇ ਰੱਖਿਆ। ਉਹਦਾ ਮਕਸਦ ਸੀਗਾ ਵੀ ਪਰਿਵਾਰ ਇਕੱਠੇ ਨੇ, ਜੋ ਮੋਰਚਾ ਫੈਸਲਾ ਕਰੂ, ਉਹਨਾਂ ਨੇ ਕਿਹਾ ਉਹ ਮੋਰਚੇ ਦੇ ਨਾਲ ਨੇ। ਸਰਕਾਰ ਸਾਜ਼ਿਸ਼ਾਂ ਰਚਦੀ ਆ, ਤੋੜਨ ਦਾ ਯਤਨ ਕਰਦੀ ਆ, ਨਿਰਾਸ਼ ਕਰਨ ਦਾ ਯਤਨ ਕਰਦੀ ਆ। ਇਹ ਪੱਖ ਸਾਹਮਣੇ। ਦੂਜਾ ਉਹਨਾਂ ਦੇ ਪਰਿਵਾਰਾਂ ਨਾਲ ਕੀ ਜ਼ੁਲਮ ਕੀਤਾ ਹਰਿਆਣਾ ਸਰਕਾਰ ਨੇ, ਉਹਨਾਂ ਨੇ ਬੋਲ ਕੇ ਵੱਧ ਤਰੀਕੇ ਨਾਲ ਬਖਾਨ ਕਰਤਾ ਵੀ ਇਹ ਸਾਡੇ ਨਾਲ ਜੋ ਕੁਝ ਜ਼ਬਰ ਹੋਇਆ ਹੈਗਾ। ਇਸ ਕਰਕੇ ਅੱਜ ਪੀਸੀ ਰੱਖੀ ਗਈ ਸੀ। ਬਾਕੀ ਸਾਡੇ 100 ਦਿਨ 22 ਮਈ ਨੂੰ ਪੂਰੇ ਹੋ ਰਹੇ ਆ, ਉਹਦਾ ਸੱਦਾ ਤੁਹਾਡੇ ਮਾਧਿਅਮ ਨਾਲ ਦਿੱਤਾ ਵੀ ਸਾਰੇ ਦੇਸ਼ ਦੇ ਕਿਸਾਨ, ਮਜ਼ਦੂਰ, ਨੌਜਵਾਨ, ਮਾਤਾਵਾਂ, ਭੈਣਾਂ, ਬੀਬੀਆਂ ਵੱਧ ਤੋਂ ਵੱਧ ਇੱਥੇ ਪਹੁੰਚਣ, ਇਹ ਸੀਗਾ। ਦੂਜਾ, ਹਰਿਆਣੇ ਦੇ ਵਿੱਚ 19 ਮਈ ਨੂੰ ਕੈਥਲ ਦੇ ਵਿੱਚ ਵੱਡੀ ਮਹਾਂ ਪੰਚਾਇਤ ਹੋ ਰਹੀ ਆ, ਉਹ ਗੱਲ ਵੀ ਮੀਡੀਆ ਵਿੱਚ ਲਿਆਉਣ ਨੂੰ ਇਹ ਪ੍ਰੋਗਰਾਮ ਦੇਣ ਵਾਸਤੇ ਅੱਜ ਦੀ ਪੀਸੀ ਸੀਗੀ।
ਲਗਾਤਾਰ ਜਦੋਜਹਿਦ ਕਰ ਰਹੇ ਹੋ ਤੁਸੀਂ ਔਰ ਬਣਦਾ ਵੀ ਹੈ, ਕਿਉਂਕਿ ਲੋਕ ਸਭਾ ਦੀ ਇਸ ਟਾਈਮ ਜਿਸ ਤਰ੍ਹਾਂ ਬਾਰ-ਬਾਰ ਅਸੀਂ ਇਹ ਗੱਲ ਆਣੀ ਹੈ ਬਾਰ-ਬਾਰ ਕਿ ਲੋਕ ਸਭਾ ਦੀ ਚੋਣਾਂ ਦਾ ਪ੍ਰੋਸੈਸ ਜਿਸ ਤਰੀਕੇ ਦੇ ਨਾਲ ਚੱਲ ਰਿਹਾ, ਉਸ ਤਰੀਕੇ ਦੇ ਨਾਲ ਇਸ ਟਾਈਮ ਵਾਜਬ ਟਾਈਮ ਹੈ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾਏ। ਰਾਜੇਵਾਲ ਸਾਹਿਬ ਵੀ ਆਏ ਸੀ ਇੱਥੇ, ਉਹਨਾਂ ਨੇ ਵੀ ਆਪਣੇ ਪ੍ਰੋਗਰਾਮ ਦਿੱਤੇ ਨੇ। ਕਹਿੰਦੇ ਚਾਹੇ ਸਾਡੇ ਵਖਰੇਵੇਂ ਹੋਣ ਵਿਚਾਰਾਂ ਦੇ, ਬਾਵਜੂਦ ਉਸ ਦੇ ਸਾਡੇ ਜਿਹੜੇ ਟੀਚੇ ਨੇ ਉਹ ਇੱਕੋ ਨੇ, ਤਕਰੀਬਨ ਇੱਕੋ ਟੀਚੇ ਲੈ ਕੇ ਅਸੀਂ ਚੱਲ ਰਹੇ ਹਾਂ, ਕਿਸਾਨੀ ਦੇ ਹਿੱਤਾਂ ਦੀਆਂ ਹੀ ਗੱਲਾਂ ਕਰ ਰਹੇ ਹਾਂ। ਉਹਨਾਂ ਨੇ ਵੀ ਕਿਹਾ ਕਿ 1 ਲੱਖ ਲੱਖ ਪੋਸਟਰ ਅਸੀਂ ਜਿਹੜੇ ਨੇ ਉਹ ਵੰਡ ਰਹੇ ਹੈਗੇ ਆ। ਉਸ ਦੇ ਨਾਲ ਨਾਲ ਅਸੀਂ ਹੁਣ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈਗੀ ਹੈ, ਜਿਹੜੀ ਕਿ ਮੌਜੂਦਾ ਪੰਜਾਬ ਦੀ ਸਰਕਾਰ ਹੈਗੀ ਹੈ ਸੱਤਾਧਾਰੀ, ਉਹਨੂੰ ਵੀ ਘੇਰਨ ਵਾਸਤੇ 10-11 ਨੁਕਾਤੀ ਪ੍ਰੋਗਰਾਮ ਅਸੀਂ ਜਿਹੜਾ ਉਹ ਤਿਆਰ ਕਰ ਰਹੇ ਹਾਂ, ਲਿਸਟਿੰਗ ਕਰ ਰਹੇ ਹਾਂ। ਤੁਸੀਂ ਇਹਦੇ ਬਾਰੇ 'ਚ ਕੀ ਕਹੋਗੇ?
ਹਾਂ, ਦੇਖੋ, ਮੋਰਚੇ ਆਪਣੇ ਦੋਵਾਂ ਫੋਰਮਾਂ ਨੇ ਪਹਿਲੋਂ ਐਲਾਨ ਕੀਤਾ, ਸਰਕਾਰ ਤੋਂ ਇਲਾਵਾ ਵਿਰੋਧੀ ਧਿਰਾਂ ਨੂੰ ਵੀ ਸਵਾਲ ਕਰਨੇ, ਆਮ ਆਦਮੀ ਪਾਰਟੀ ਨੂੰ ਵੀ ਸਵਾਲ ਹੋਣੇ ਚਾਹੀਦੇ, ਕੋਈ ਦੋ ਰਾਏ ਨਹੀਂ ਹੈਗੀ, ਠੀਕ ਹੈ।
ਗੁੱਝਾ ਜਿਹਾ ਬੋਲਿਓ ਥੋੜਾ ਜਿਹਾ, ਖੁੱਲ ਕੇ ਨਹੀਂ ਬੋਲੇ ਤੁਸੀਂ।
ਨਹੀਂ ਨਹੀਂ, ਮੈਂ ਕਹਿੰਦਾ ਵੀ ਵਿਰੋਧੀ ਧਿਰਾਂ ਨੂੰ ਸਾਡੇ ਸਵਾਲ ਹੋਰ ਹੋਣਗੇ ਨਾ, ਠੀਕ ਹੈ। ਸੰਕੇਤ ਦੇ ਵੀ ਤੁਸੀਂ ਜੇ ਤੁਹਾਡੀ ਸੱਤਾ ਹੁੰਦੀ ਹੈ ਤੇ ਤੁਸੀਂ ਸਾਨੂੰ ਲਖੀਮਪੁਰ ਖੀਰੀ ਦਾ ਇਨਸਾਫ ਕਿਵੇਂ ਦਿਓਗੇ? ਤੁਸੀਂ ਸ਼ਹੀਦ ਸ਼ੁਭਕਰਨ ਦੀ ਸ਼ਹੀਦੀ ਦਾ ਇਨਸਾਫ ਕਿਵੇਂ ਦਿਓਗੇ? ਤੁਸੀਂ MSP legal guarantee ਕਾਨੂੰਨ ਕਿਵੇਂ ਬਣਾ ਕੇ ਦਿਓਗੇ? ਤੁਸੀਂ WTO ਤੇ ਭਾਰਤ ਨੂੰ ਕਿਵੇਂ? ਜਿਹੜੇ ਸਵਾਲ ਹੈ ਇਹਨਾਂ ਦੇ ਹੋਰ ਢੰਗ ਨਾਲ ਹੋ ਜਾਣਗੇ, ਪਰ ਸਵਾਲ ਤਾਂ ਸਾਰਿਆਂ ਨੂੰ ਹੋਣੇ ਚਾਹੀਦੇ, ਅਸੀਂ ਐਲਾਨ ਕੀਤਾ ਹੋਇਆ।
ਤੁਹਾਨੂੰ ਲੱਗਦਾ ਕਿ ਇਹ ਸਵਾਲਾਂ ਦੀ ਲਿਸਟ ਜਿਹੜੀ ਤੁਸੀਂ ਦੇ ਰਹੇ ਹੋ, ਸਾਰੀਆਂ ਚੀਜ਼ਾਂ ਦੇ ਰਹੇ ਹੋ, ਕੁਝ ਲੋਕਾਂ ਦੇ ਵਿੱਚ, ਕਿਉਂਕਿ ਸਰਕਾਰਾਂ ਦੇ ਰਵੱਈਏ ਤੇ ਲਗਾਤਾਰ ਅਸੀਂ ਦੇਖ ਰਹੇ ਹਾਂ, ਤੁਸੀਂ ਦੇਖ ਰਹੇ ਹੋ, ਮੀਟਿੰਗਾਂ ਕਰ ਰਹੇ ਹੋ, ਬਹੁਤ ਕੁਝ ਕਰ ਰਹੇ ਹੋ, ਪਰ ਹੁਣ ਸ਼ਾਇਦ ਸ਼ਿਫਟ ਹੋ ਰਹੀਆਂ ਨੇ ਗੱਲਾਂ ਜਿਸ ਤਰੀਕੇ ਦੇ ਨਾਲ ਸਵਾਲ, ਔਰ ਖਾਸ ਕਰਕੇ ਜੇ ਅਸੀਂ ਮੌਜੂਦਾ ਆਪਣੇ ਮੁੱਖ ਮੰਤਰੀ ਸਾਹਿਬ ਦੀ ਗੱਲ ਕਰੀਏ, ਉਹ ਤਾਂ ਕਹਿੰਦੇ ਹੀ ਹੁੰਦੇ ਸੀ ਕਿ ਸਵਾਲ ਕਰਨੇ ਸਿੱਖੋ, ਸਵਾਲ ਕਰਨੇ ਚਾਹੀਦੇ ਆ। ਤੇ ਹੁਣ ਜਦੋਂ ਲੋਕ ਜਾਗਰੂਕ ਹੋ ਰਹੇ, ਤੁਹਾਨੂੰ ਲੱਗਦਾ ਕਿ ਜਿਹੜੇ ਲੋਕਾਂ ਨੂੰ ਹਜੇ ਇਹਨਾਂ ਦੀ ਜਾਗਰੂਕਤਾ ਨਹੀਂ ਸੀਗੀ, ਉਹਨਾਂ ਨੂੰ ਮੋਬਿਲਾਈਜ਼ ਕਰਨ ਦੇ ਵਿੱਚ, ਉਹਨਾਂ ਨੂੰ ਜਾਗਰੂਕ ਕਰਨ ਦੇ ਵਿੱਚ ਕਿਸਾਨ ਜਥੇਬੰਦੀਆਂ, ਕਿਸਾਨ ਆਗੂ ਜਿਹੜੇ ਨੇ ਉਹ ਕਾਫੀ ਹੱਦ ਤੱਕ ਸਕਸੈਸਫੁਲ ਹੋਣਗੇ, ਸਫਲ ਹੋਣਗੇ?
ਹਾਂ, ਮੋਰਚਿਆਂ ਦਾ ਪ੍ਰੋਗਰਾਮ ਜਿਹੜਾ ਸੀਗਾ ਸਵਾਲ ਕਰਨ ਵਾਲਾ, ਇਹ ਪੂਰੇ ਦੇਸ਼ ਨੂੰ ਸਹੀ ਲੱਗਾ। ਜਿਹੜੀ ਗੱਲ ਲੋਕਾਂ ਦੇ ਲਾਗੂ ਹੋ ਜਾਵੇ ਤਾਂ ਇਹ ਪੂਰੇ ਦੇਸ਼ ਵਿੱਚ ਲਾਗੂ ਹੋ ਰਿਹਾ, ਠੀਕ ਆ। ਪੰਜਾਬ ਹਰਿਆਣੇ ਤਾਂ ਘਰ ਘਰ ਆ, ਇਹ ਯੂਪੀ 'ਚ ਵੀ, ਰਾਜਸਥਾਨ ਦੇ ਵਿੱਚ ਵੀ, ਮੱਧ ਪ੍ਰਦੇਸ਼ ਦੇ ਵਿੱਚ ਵੀ, ਬਿਹਾਰ 'ਚ ਵੀ ਨਜ਼ਰ ਆਇਆ। ਹਾਂ, ਕਿਤੇ ਘੱਟ ਹੋ ਸਕਦਾ ਕਿ ਵੱਧ ਹੋ ਸਕਦਾ। ਸਵਾਲ ਜਵਾਬ ਤਾਂ ਸਾਰੇ ਥਾਂ ਤੇ ਲੋਕ ਕਰ ਰਹੇ ਨੇ। ਜਿੱਥੇ ਭਾਜਪਾ ਦੀਆਂ ਸਰਕਾਰਾਂ ਨੇ ਉਹ ਜ਼ੁਲਮ ਵੀ ਵੱਧ ਕਰ ਰਹੇ ਨੇ, ਇਹਦੇ ਬਾਵਜੂਦ ਲੋਕ ਸਵਾਲ ਜਵਾਬ ਕਰ ਰਹੇ ਨੇ। ਇਸ ਪ੍ਰੋਗਰਾਮ ਨੂੰ ਪੂਰੇ ਦੇਸ਼ ਨੇ ਮਾਨਤਾ ਦਿੱਤੀ ਹੈ, ਇਹ ਕਹਿ ਸਕਦੇ ਅਸੀਂ।
ਅੱਜ ਤੁਸੀਂ ਜਿਹੜੇ ਮਾਤਾ ਪਿਤਾ ਨੂੰ ਲੈ ਕੇ ਆਏ ਹੋ ਇੱਥੇ, ਜਿਹੜੇ ਮੁੰਡੇ ਚੱਕੇ ਗਏ ਨੇ ਉੱਥੋਂ ਡਿਫਰੈਂਟ ਡਿਫਰੈਂਟ ਜਗ੍ਹਾਵਾਂ ਤੋਂ, ਹਰਿਆਣਾ ਦੇ ਦੋਨੋਂ ਮੁੰਡੇ ਨੇ ਜਿਨ੍ਹਾਂ ਦੇ ਮਾਪੇ ਅੱਜ ਇੱਥੇ ਆਏ ਹੋਏ ਨੇ, ਉਹਨਾਂ ਨੇ ਆਪਣੀ ਗੱਲ ਰੱਖੀ ਆਪਣੇ ਤਰੀਕੇ ਦੇ ਨਾਲ, ਪਰ ਤੁਹਾਨੂੰ ਲੱਗਦਾ ਹੈ ਕਿ ਉਹਦੇ ਵਿੱਚ ਕੋਈ ਅਸਰ ਹੋਏਗਾ ਆਉਣ ਵਾਲੇ ਟਾਈਮ ਦੇ ਵਿੱਚ? ਔਰ ਤੁਹਾਡੇ ਹਿਸਾਬ ਦੇ ਨਾਲ ਹਜੇ ਗੱਲ ਕਿੱਥੇ ਖੜੀ ਹੈ ਜਾ ਕੇ? ਕਿਉਂਕਿ ਖਾਸ ਤੌਰ ਤੇ ਇਸ ਕਰਕੇ ਪੁੱਛਿਆ ਜਾ ਰਿਹਾ ਕਿਉਂਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈਗੀ ਹੈ ਹਰਿਆਣਾ ਦੇ ਵਿੱਚ।
ਦੇਖੋ, ਅਸਰ ਤਾਂ ਸਾਡਾ ਇੰਨਾ ਵਾ, ਜਿਹੜੇ ਕਹਿੰਦੇ ਸੀ 400 ਤੋਂ ਪਾਰ, ਹੁਣ ਉਹ ਬਿਹਾਰ 'ਚ ਜਾ ਕੇ ਕਹਿ ਰਹੇ ਆ ਵੀ ਜੇ ਤੁਸੀਂ ਵਿਰੋਧੀ ਧਿਰਾਂ ਨੂੰ ਜਿਤਾ ਦਿੱਤਾ ਤਾਂ ਫਿਰ ਜੀ ਉਹ ਸਾਲ-ਸਾਲ ਪ੍ਰਧਾਨ ਮੰਤਰੀ ਬਣਨਗੇ। ਹੁਣ ਆਪਣੇ ਨਾਅਰੇ ਉਹਨਾਂ ਦੀ ਆਪੇ ਫੂਕ ਨਿਕਲ ਰਹੀ ਆ। ਔਰ ਜਿਵੇਂ ਪ੍ਰਧਾਨ ਮੰਤਰੀ ਜੀ ਦਾ ਚਿਹਰਾ ਹਤਾਸ਼ਾ 'ਚ ਆ, ਪਹਿਲੋਂ ਤਾਂ ਉਹ ਦੇਖੋ ਉਹ ਅਯੁੱਧਿਆ ਵਿੱਚ ਰਾਮ ਮੰਦਿਰ ਬਣੇ, ਸਾਨੂੰ ਕੋਈ ਇਤਰਾਜ਼ ਨਹੀਂ ਬਣਨਾ ਚਾਹੀਦਾ। ਉਹ ਇਸ ਮੁੱਦੇ ਨੂੰ ਲੈ ਕੇ ਦੇਸ਼ ਦੀ ਇਲੈਕਸ਼ਨ ਲੜਨਾ ਚਾਹੁੰਦੇ ਸੀ, ਉਹਨੂੰ ਉਹ ਛੱਡਣਾ ਪੈ ਗਿਆ।
ਉਹ ਤਾਂ ਮੰਗਲ ਸੂਤਰ ਤੇ ਵੀ ਲੜਨਾ ਚਾਹੁੰਦੇ ਸੀ।
ਦੇਖੀਏ ਦੂਜਾ, ਫਿਰ ਉਹ ਵਿਕਸਿਤ ਭਾਰਤ ਲੈ ਕੇ ਆਏ, ਚੰਗੀ ਗੱਲ ਸੀ, ਵਿਕਾਸ ਦਾ ਮੁੱਦਾ, ਉਹ ਵੀ ਫਿਰ ਚੱਲਿਆ ਨਹੀਂ। ਫਿਰ ਉਹ ਨੌਨ ਵੈਜ ਤੇ ਵੈਜ ਲੈ ਆਏ, ਉਹ ਵੀ ਫਿੱਟ ਨਾ ਬੈਠਾ। ਫਿਰ ਉਹ ਮੰਗਲ ਸੂਤਰ ਤੇ ਹਿੰਦੂ ਮੁਸਲਮਾਨਾਂ ਤੇ ਆ ਗਏ। ਮਤਲਬ ਉਹਨਾਂ ਦੇ ਅੰਦਰ ਦੀ ਹਾਲਤ ਕਿਵੇਂ ਮਾੜੀ ਹੈ, ਤੁਸੀਂ ਕਹਿੰਦੇ ਵੀ ਸਾਡਾ ਅਸਰ ਤਾਂ ਬਹੁਤ ਆ, ਤੋ ਉਹਨਾਂ ਨੂੰ ਅਸਰ ਬਹੁਤ ਹੋ ਰਿਹਾ।
ਜਦੋਂ ਤੱਕ ਆਪਾਂ ਗੱਲ ਕਰੀਏ ਕਈ ਤਰ੍ਹਾਂ ਦੀਆਂ, ਹੁਣ ਇਸ ਟਾਈਮ ਪਲੇਟਫਾਰਮ, ਸੋਸ਼ਲ ਪਲੇਟਫਾਰਮ ਤੇ ਵੱਖ-ਵੱਖ ਤਰੀਕੇ ਦੀਆਂ ਗੱਲਾਂ ਆ ਰਹੀਆਂ ਨੇ। ਜੇ ਬੁੱਧੀਜੀਵੀਆਂ ਨਾਲ ਗੱਲ ਕਰੋ, ਤੁਸੀਂ ਵੀ ਹੁਣ ਤਾਂ ਬੁੱਧੀਜੀਵੀ ਕਲਾਸ 'ਚ ਆ ਗਏ ਹੋ ਕਿਉਂਕਿ ਆਪਣੇ ਖੇਤਰ ਦੇ ਤੁਸੀਂ ਮਾਹਰ ਹੋ ਇਸ ਟਾਈਮ ਤੇ। ਤੇ ਜੇ ਗੱਲ ਕੀਤੀ ਜਾਏ ਤਾਂ ਜਾਤ ਪਾਤ ਤੇ ਖਾਸ ਤੌਰ ਤੇ ਹਜੇ ਵੀ ਸਾਡੇ ਪਿੰਡਾਂ ਦੇ ਵਿੱਚ ਜੇ ਗੱਲ ਕਰੀਏ, ਜੋ ਮਰਜ਼ੀ ਕਹਿ ਲਓ, ਹਜੇ ਉੱਥੇ ਪੰਜਾਬ 'ਚ ਨਾ ਹੋਏਗਾ, ਪਰ ਜੇ ਪੰਜਾਬ ਦੇ ਬਾਰਡਰ ਹੀ ਟੱਪਣਾ ਸ਼ੁਰੂ ਕਰ ਦੋ ਤਾਂ ਲੋਕਾਂ ਦੇ ਦਿਮਾਗ ਦੇ ਵਿੱਚ ਜਾਤ ਪਾਤ ਨੂੰ ਲੈ ਕੇ ਹਜੇ ਵੀ ਗੱਲਾਂ ਨੇ, ਉਸ ਪਾਰਟਿਕੂਲਰ ਸ਼ਬਦਾਂ ਦੇ ਨਾਲ ਇੱਕ ਦੂਜੇ ਨੂੰ ਸੰਬੋਧਨ ਕਰਦੇ ਨੇ। ਉਹ ਕਦੋਂ ਕੁ ਨਿਕਲਣਗੀਆਂ? ਹਜੇ ਪੰਜਾਬ 'ਚ ਵੀ ਕਿਤੇ ਕਿਤੇ ਹੈਗੀਆਂ, ਆਪਾਂ ਉਹ 'ਚੋਂ ਮੁਨਕਰ ਨਹੀਂ ਹੋ ਸਕਦੇ, ਪਰ ਜੇ ਪੰਜਾਬ ਦੇ ਬਾਰਡਰ ਟੱਪ ਜਾਓ, ਪੰਜਾਬ 'ਚ ਫਿਰ ਵੀ ਕਿਤੇ ਨਾ ਕਿਤੇ ਸਾਂਝੀਵਾਲਤਾ, ਕਿਉਂਕਿ ਸਿੱਖੀ ਦਾ ਜਿਹੜਾ ਕਾਫੀ ਚੰਗਾ ਉਹ ਹੈਗਾ, ਤਾਂ ਲੋਕ ਉਸ ਤਰੀਕੇ ਦੇ ਨਾਲ ਦੇਖਦੇ ਨੇ ਚੀਜ਼ਾਂ ਨੂੰ ਥੋੜ੍ਹਾ ਜਿਹਾ। ਵੈਸੇ ਵੀ ਪੰਜਾਬ ਜਿਹੜਾ ਉਹ ਫੋਰਵਰਡ ਮੰਨਿਆ ਜਾਂਦਾ ਹੈ, ਕਿਉਂਕਿ ਜਿਹੜਾ ਸੀਗਾ ਇਹ ਰਣਜੀਤ ਸਿੰਘ ਦੀ ਹਜੇ ਜਿਹੜੀ ਉਹ ਹੋਂਦ ਹੈਗੀ ਉਹ ਇੱਥੇ ਬਰਕਰਾਰ ਹੈਗੀ ਹੈ, ਉਹ ਆਵਾਜ਼ ਹਜੇ ਵੀ ਬਰਕਰਾਰ ਹੈ। ਤੁਹਾਨੂੰ ਲੱਗਦਾ ਕਿ ਇਹ ਜਿਹੜੇ ਜਾਤ ਪਾਤ ਦੇ ਵਿੱਚ ਫਸਾ ਕੇ ਜਾਂ ਉਹਨਾਂ ਗੱਲਾਂ ਦੀ ਬਾਰ-ਬਾਰ ਗੱਲਾਂ ਕਰਕੇ ਵੋਟਾਂ ਬਟੋਰਨ ਦੀ ਗੱਲ ਕੀਤੀ ਜਾ ਰਹੀ ਹੈ, ਉਹਨੂੰ ਸੇਧ ਲਾਉਣ ਵਾਸਤੇ ਕਿਸਾਨੀ ਅਸਲੀ ਮੁੱਦਿਆਂ ਤੇ ਗੱਲਬਾਤ ਕਰ ਸਕੇਗਾ?
ਹਾਂ, ਦੇਖੋ ਨਾ, ਦੇਸ਼ ਦੇ ਹਾਕਮਾਂ ਦੀ ਇਹ ਬਦਨੀਤੀ ਆ। ਪਿਛਲੇ 75 ਸਾਲਾਂ 'ਚ ਉਹ ਲੋਕਾਂ ਨੂੰ ਕਹਿ ਲਓ ਵੀ ਐਜੂਕੇਟ ਹੀ ਨਹੀਂ ਕਰ ਸਕੇ। ਜਿਹੜੀ ਵਿੱਦਿਆ ਦਾ ਖੇਤਰ ਸੀ ਉਹ ਖਤਮ ਕੀਤਾ ਗਿਆ। ਹੁਣ ਵਿੱਦਿਆ ਵੀ ਇਸ ਕਿਸਮ ਦੀ ਬਣਾਈ ਗਈ ਜਿਹੜੀ ਕਾਰਪੋਰੇਟ ਲਈ ਜਾਂ ਹਾਕਮਾਂ ਨੂੰ ਫਿੱਟ ਬੈਠਦੀ ਆ। ਉਹ ਇਹ ਇਸ ਕਰਕੇ ਹੀ ਆ ਵੀ ਜੇ ਲੋਕਾਂ ਦੇ ਚੇਤਨਾ ਪੱਧਰ ਦਾ ਵਿਕਾਸ ਹੋ ਜਾਂਦਾ ਤਾਂ ਲੋਕ ਫਿਰ ਇਹਨਾਂ ਚੀਜ਼ਾਂ ਤੋਂ ਨਿਕਲ ਜਾਂਦੇ। ਸਾਡਾ ਮਕਸਦ ਅੰਦੋਲਨ ਦਾ ਸਭ ਤੋਂ ਵੱਡਾ ਇਹ ਹੁੰਦਾ ਵੀ ਲੋਕ ਚੇਤਨ ਹੋਣ, ਲੋਕ ਆਪਣੀ ਲੜਾਈ ਖੁਦ ਲੜਨ। ਲੀਡਰ ਤਾਂ ਅਗਵਾਈ ਕਰ ਸਕਦੇ, ਹੋਰ ਤਾਂ ਕੁਛ ਨਹੀਂ ਕਰ ਸਕਦੇ। ਤਾਂ ਅਸੀਂ ਉਸ ਮਕਸਦ ਵੱਲ ਵੱਧ ਰਹੇ ਹਾਂ। ਬੇਸ਼ੱਕ ਕਈਆਂ ਥਾਵਾਂ 'ਤੇ ਹਜੇ ਵੀ ਬੋਲਬਾਲਾ ਹੈਗਾ, ਹੁੰਦਾ ਹੀ ਆ। ਸਾਡੀ ਭਾਰਤ ਦੀ ਰਾਜਨੀਤੀ ਵਿੱਚ ਬਾਹੂਬਲ ਨਾਲ, ਧਨ ਬਲ ਨਾਲ, ਪ੍ਰਲੋਭਨ ਨਾਲ ਇਲੈਕਸ਼ਨ ਜਿੱਤੇ ਜਾਂਦੇ ਨੇ, ਜਾਤਾਂ ਦੇ ਨਾਂ 'ਤੇ ਇਲੈਕਸ਼ਨ ਜਿੱਤੇ ਜਾਂਦੇ ਨੇ। ਹਰ ਬੰਦਾ ਆਪਦੀ ਗੱਲ ਕਰਦਾ, ਠੀਕ ਆ, ਪਰ ਲੋਕ ਅੱਗੇ ਨੂੰ ਤਾਂ ਬਹੁਤ ਅਵੇਅਰ ਹੋਏ ਆ। ਸਾਡੇ ਅੰਦੋਲਨ ਦਾ ਅਸਰ ਕਰਕੇ ਤੁਸੀਂ ਦੇਖ ਲਓ ਇਸ ਵੇਲੇ ਸੱਤਾਧਾਰੀਆਂ ਦੀ ਹਾਲਤ ਮੁਸ਼ਕਲ 'ਚ ਪਈ ਹੋਈ ਹੈ।
ਕੀ ਹਾਲਾਤ ਨੇ ਹੁਣ ਇਹ ਖਾਸ ਕਰਕੇ ਇਹਨਾਂ ਬੱਚਿਆਂ ਦੇ ਤੁਹਾਡੀ ਸਮਝ 'ਚ, ਜਾਂ ਤੁਸੀਂ ਅਗਲਾ ਕੀ ਪਲਾਨ ਹੈਗਾ ਤੁਹਾਡਾ ਇਹਨੂੰ ਲੈ ਕੇ, ਕਿ ਜਿਸ ਤਰੀਕੇ ਨਾਲ ਪੇਰੈਂਟਸ ਨੇ ਆ ਕੇ ਅੱਜ ਆਪਣੀ ਮਾਤਾ ਪਿਤਾ ਨੇ ਆਪਣੀ ਗੱਲ ਤਾਂ ਰੱਖੀ ਹੈ, ਜਿਸ ਤਰ੍ਹਾਂ ਅਨੀਸ਼ ਦੇ ਪਿਤਾ ਜੀ ਦੱਸ ਰਹੇ ਸੀਗੇ, ਕਹਿੰਦੇ ਕਿ ਸਾਨੂੰ ਮੁਲਾਕਾਤਾਂ ਨਹੀਂ ਕੀਤੀਆਂ ਕਰਨ ਦਿੱਤੀਆਂ ਜਾ ਰਹੀਆਂ, ਬੱਚੇ ਕਿਸ ਹਾਲਾਤ 'ਚ ਨੇ ਉਹ ਨਹੀਂ ਪਤਾ ਲੱਗ ਰਹੇ। ਇੱਕ ਦੋ ਵਾਰੀ ਜੇ ਮੁਲਾਕਾਤਾਂ ਹੋਈਆਂ ਤਾਂ ਸਪੈਸ਼ਲ ਪਰਮਿਸ਼ਨ ਡੀਸੀ ਤੋਂ ਲਈ ਹੈ, ਉਹਦੇ ਬਾਵਜੂਦ 500 600 ਲੋਕਾਂ ਨੂੰ ਲੈ ਕੇ ਆਪਣੇ ਜਥੇਬੰਦੀ ਦੇ ਜਾਂ ਲੋਕਾਂ ਨੂੰ ਉੱਥੇ ਲਿਜਾ ਕੇ ਤਾਂ ਸਾਨੂੰ ਪ੍ਰਦਰਸ਼ਨ ਕਰਕੇ ਮੁਲਾਕਾਤਾਂ ਮਿਲਦੀਆਂ ਨੇ। ਔਰ ਬੱਚੇ ਦੀ ਹਾਲਾਤ ਸ਼ਾਇਦ ਪਿੱਛੇ ਜੇ ਥੋੜਾ ਤਬੀਅਤ ਠੀਕ ਨਹੀਂ ਸੀਗੀ, ਪਰ ਸਾਨੂੰ ਪਤਾ ਨਹੀਂ ਲੱਗ ਪਾ ਰਿਹਾ ਵੀ ਉਹ ਕਿਸ ਹਾਲ 'ਚ ਹੈਗਾ, ਤੇ ਇਹ ਸਾਰੀਆਂ ਪ੍ਰੋਬਲਮਸ ਤਾਂ ਹੈ ਨੇ। ਤੁਹਾਡਾ ਇਹਨੂੰ ਲੈ ਕੇ ਹੁਣ ਅੱਗੇ ਕੀ ਨਿਸ਼ਾਨਾ ਹੈ ਜਾਂ ਕਿਸ ਤਰੀਕੇ ਦੀ ਕੋਈ ਅੱਗੇ ਪਲਾਨ ਹੈਗਾ?
ਦੇਖੋ, ਐਸੇ ਢੰਗ ਨਾਲ ਅਸੀਂ ਪੂਰੀ ਦੁਨੀਆ 'ਚ ਤੁਹਾਡੇ ਮਾਧਿਅਮ ਨਾਲ ਗੱਲ ਖੜਨਾ ਚਾਹੁੰਦੇ ਸੀ। ਜੋ ਕੁਝ ਭਾਜਪਾ ਕਰ ਰਹੀ ਹੈਗੀ ਆ, ਉਹਦੀ ਸਜ਼ਾ ਤਾਂ ਹਰਿਆਣੇ ਦੇ ਲੋਕ ਉਹਨੂੰ ਦੇਣਗੇ। ਇਹੀ ਸਾਡਾ ਮਕਸਦ ਹੈ। ਸਾਡਾ ਪਲਾਨ ਤਾਂ ਹੈਗਾ ਹਰਿਆਣੇ ਦੇ ਹਰ ਪਿੰਡ ਵਿੱਚ ਸਾਡੀ ਗੱਲ ਜਾਵੇ, ਉਹਦੇ ਲਈ ਲੱਗੇ ਹੋਏ ਆ। ਤੇ 19 ਮਈ ਨੂੰ ਕੈਥਲ ਵਿੱਚ ਵੱਡੀ ਮਹਾਂਪੰਚਾਇਤ ਆ। ਜਨਤਾ ਤੱਕ ਗੱਲ ਖੜਨਾ ਸਾਡਾ ਕੰਮ ਹੈ, ਜਨਤਾ ਆਪੇ ਸਜ਼ਾ ਤੈਅ ਕਰੂਗੀ ਭਾਜਪਾ ਦੀ।
ਤੁਸੀਂ ਵੀ ਜਾ ਰਹੇ ਹੋ ਉਸ ਮਹਾਪੰਚਾਇਤ ਦੇ ਵਿੱਚ, ਹਿੱਸਾ ਹੋਵੋਗੇ ਤੁਸੀਂ ਸਾਰੇ ਜਣੇ?
ਹਾਂ, ਸਾਰੇ ਦੋਵਾਂ ਫੋਰਮਾਂ ਦੀ ਲੀਡਰਸ਼ਿਪ ਉੱਥੇ ਹੋਊਗੀ।
ਬਹੁਤ ਬਹੁਤ ਧੰਨਵਾਦ। ਇਹ ਸਾਡੇ ਨਾਲ ਸੀਗੇ Sarwan Singh Pandher, ਜਿਨ੍ਹਾਂ ਨੇ ਗੱਲ ਕੀਤੀ ਹੈ ਔਰ ਖਾਸ ਕਰਕੇ ਉਹਨਾਂ ਨੇ ਇੱਕ ਬੜੀ ਬੁਨਿਆਦੀ ਤੌਰ ਤੇ ਬੜੀ ਵਧੀਆ ਗੱਲ ਕੀਤੀ ਹੈ। ਉਹਨਾਂ ਨੇ ਕਿਹਾ ਕਿ ਕਿਸਾਨੀ ਸੰਘਰਸ਼ ਕਾਮਯਾਬ ਤਾਂ ਹੋਇਆ ਹੈ ਲੋਕਾਂ ਦੇ ਵਿੱਚ ਆਪਣਾ ਮੈਸੇਜ ਪਹੁੰਚਾਉਣ ਲਈ, ਔਰ ਖਾਸ ਕਰਕੇ ਮੈਸੇਜ ਕੀ ਸੀਗਾ, ਜਿੱਥੋਂ ਤੱਕ ਸਿਆਸੀ ਧਿਰਾਂ ਜਾਤ ਪਾਤ, ਧਰਮ ਜਾਂ ਹੋਰ ਕਈ ਗੱਲਾਂ ਤੇ ਜਿਹੜਾ ਹੈ ਉਹ ਖੇਡਦੀਆਂ ਨੇ ਔਰ ਜਿੱਤਾਂ ਜਾਂ ਹਾਰਾਂ ਤੈਅ ਕਰਦੀਆਂ ਨੇ, ਪਰ ਅਸੀਂ ਕਹਿੰਦੇ ਕੋਸ਼ਿਸ਼ ਕੀਤੀ ਹੈ ਕਿ ਅਸੀਂ ਹਰ ਹਾਲ ਦੇ ਵਿੱਚ ਜਿਹੜਾ ਹੈ ਸਹੀ ਮੈਸੇਜ ਸਹੀ ਜਗ੍ਹਾ ਦੇ ਸਕੀਏ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D5 channel Punjabi.
D5 ਦੇ ਚੋਣ ਅਖਾੜੇ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ।
ਦੇਖੋ ਜੀ, BJP ਦਾ ਨਾਰਾ 400 ਪਾਰ ਤੇ ਕੈਂਡੀਡੇਟ ਸਾਰੇ ਹੀ ਉਧਾਰ।
ਚੋਣ ਅਖਾੜੇ ਦੇ ਤਹਿਤ ਅੱਜ ਅਸੀਂ ਪਹੁੰਚੇ ਹਾਂ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਵਿਧਾਨ ਸਭਾ ਹਲਕਾ ਸਮਰਾਲਾ ਦੇ ਸ਼ਹਿਰ ਮਾਛੀਵਾੜਾ ਸਾਹਿਬ ਦੇ ਵਿੱਚ।
4 ਜੂਨ ਨੂੰ 2024 4 ਵਜੇ ਇਹਨਾਂ ਨੂੰ ਪਤਾ ਲੱਗ ਜਾਊਗਾ ਵੀ ਮੋਦੀ ਸਾਹਿਬ 400 ਤੋਂ ਪਾਰ ਜਾ ਰਹੇ ਨੇ।
ਇਹ ਜਦੋਂ 400 ਪਾਰ ਹੋ ਗਈਆਂ, ਇਹ ਸੰਵਿਧਾਨ ਨੂੰ ਪੂਰੀ ਤਰ੍ਹਾਂ ਬਦਲ ਦਿੱਤਾ ਜਾਊ।
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D5 channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ 1 ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।